ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਵਾਸਤੇ ਇਕੱਠ ਦੇ ਵਿੱਚ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਆਏ ਨੇ ਤੇ ਹੁਣ ਉਹ ਬਾਈ ਦੇ ਘਰੇ ਬੈਠੇ ਨੇ, ਉਹਨਾਂ ਵਾਸਤੇ ਗੱਡੀ ਵੀ ਕਰਵਾਈ ਹੈ ਤੇ ਇਹਨਾਂ ਨਾਲ ਗੱਲ ਵੀ ਕਰਦੇ ਹਾਂ ਆਪਾਂ ਬਾਈ ਹੋਰਾਂ ਨਾਲ। ਕੀ ਹਾਲ ਨੇ ਬਾਈ? ਮੈਂ ਸੋਸ਼ਲ ਮੀਡੀਆ ਤੋਂ ਆ ਜਸਵੀਰ ਤੇ ਮੈਂ ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਨਾ, ਤੇ ਤੁਸੀਂ ਅੱਜ ਬਾਈ ਦੇ ਇਕੱਠ ਵਾਸਤੇ ਆਏ ਸੀ?
ਹਾਂਜੀ ਹਾਂਜੀ ਭਾਜੀ, ਹਾਂਜੀ। ਹਾਂਜੀ ਭਾਜੀ, ਉਹ ਇਕੱਠ ਵਾਸਤੇ ਆਏ ਸੀ।
ਇੱਧਰ ਨੂੰ ਹੀ ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ। ਤੇ ਹਾਂ, ਸਤਿ ਸ਼੍ਰੀ ਅਕਾਲ। ਕਿੰਨੇ ਕੁ ਵਜੇ ਆਏ ਸੀ ਤੁਸੀਂ?
ਅਸੀਂ ਸਵੇਰੇ ਆਏ ਸੀ ਜੀ 10-11 ਵਜੇ ਜੀ।
ਕਾਹਦੇ ਤੇ ਆਏ ਸੀ ਤੁਸੀਂ?
ਬੱਸਾਂ ਤੇ ਆਏ ਸੀਗੇ ਜੀ।
ਬੱਸਾਂ ਤੇ? ਯਾਰ ਨਹੀਂ, ਬੱਸਾਂ ਤੇ ਤੁਹਾਨੂੰ ਫਿਰ ਤੁਸੀਂ ਕਿੰਨੇ ਜਣੇ ਆਏ ਹੋ?
ਹਾਂਜੀ। 6 ਜਾਣੇ ਆਏ ਸੀਗੇ ਜੀ।
6 ਜਣੇ।
ਹਾਂਜੀ।
ਤੇ ਤੁਹਾਨੂੰ ਦਿਖਦਾ ਨਹੀਂ ਹੈਗਾ ਬਿਲਕੁਲ ਵੀ?
ਮੈਨੂੰ ਥੋੜਾ ਬਹੁਤਾ ਦਿੰਦਾ ਗਾ ਜੀ।
ਤੁਹਾਨੂੰ ਥੋੜਾ ਬਹੁਤਾ ਦਿੰਦਾ, ਤੇ ਜਿਹੜੇ ਬਾਕੀ ਨੇ ਇਹ ਬਾਈ ਹੋਰੀ ਨਾਲ 5 ਜਣੇ, ਤੁਹਾਨੂੰ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ?
ਹਾਂਜੀ, ਉਹਨਾਂ ਨੂੰ ਨਹੀਂ ਦਿੰਦਾ ਜੀ, ਉਹਨਾਂ ਨੂੰ ਨਹੀਂ ਦਿੰਦਾ। ਨਹੀਂ।
ਬਿਲਕੁਲ ਵੀ? ਫਿਰ ਤੁਸੀਂ ਬੱਸ ਦੇ ਵਿੱਚ ਚੜ੍ਹੇ ਕਿਵੇਂ?
ਚੜ ਜਾਂਦੇ ਜੀ ਬੱਸ ਦੇ ਵਿੱਚ ਤਾਂ ਜੀ।
ਅੱਛਾ, ਬਾਈ ਦੀ ਸਪੋਰਟ ਕਰਨ ਵਾਸਤੇ ਆਏ ਸੀ।
ਹਾਂਜੀ। ਹਾਂਜੀ ਹਾਂਜੀ, ਜੋ ਵੀ ਸਾਡੇ ਸਕੂਲ 'ਚ ਸਮੱਸਿਆਵਾਂ ਸੀ ਜੀ, ਉਹ ਹੱਲ ਹੋ ਗਈਆਂ ਸੀ ਜਦੋਂ ਬਾਈ ਨੇ ਕਾਲ ਕੀਤੀ ਸੀ ਜੀ ਐਮਐਲਏ ਨੂੰ ਜੀ।
ਹਾਂ, ਅੱਛਾ, ਐਮਐਲਏ ਨੂੰ ਕਾਲ ਕਰਨ ਤੋਂ ਬਾਅਦ ਤੁਹਾਡੀ ਸਮੱਸਿਆ ਦਾ ਹੱਲ ਹੋ ਗਿਆ ਸੀ।
ਹਾਂਜੀ, ਹੋ ਗਈਆਂ ਸੀ ਜੀ ਸਮੱਸਿਆਵਾਂ ਜੀ।
ਇਹਨਾਂ ਨੂੰ ਸਮਾਨ ਸਮੂਨ ਮਿਲਦਾ ਜੀ, ਬਾਈ ਦਬਾ ਕੇ ਹੈ ਭਾਨਾ ਭਾਨਾ ਦਬਾ।
ਕੀ ਕੀ ਤੁਹਾਡਾ ਹੱਲ ਕਰਿਆ ਸੀ ਭਾਨੇ ਸਿੱਧੂ ਨੇ?
ਸਕੂਲ 'ਚ ਇੱਕ ਤਾਂ ਡਿਸਪੈਂਸਰੀ ਨਹੀਂ ਸੀ ਜੀ, ਕੋਈ ਵੀ ਬੱਚਾ ਬਿਮਾਰ ਹੋ ਜਾਂਦਾ ਸੀਗਾ ਰਾਤ ਨੂੰ ਇੱਦਾਂ ਹੀ ਰੋ ਰੋ ਕੇ ਲੰਘ ਜਾਂਦੀ ਸਾਰੀ ਰਾਤ, ਕੋਈ ਦਵਾਈ ਨਹੀਂ ਦਵਾਈ ਜਾਂਦੀ ਸੀ ਜੀ।
ਠੀਕ ਹੈ, ਠੀਕ ਹੈ,
ਤੇ ਸਕੂਲ 'ਚ ਖੇਡਣ ਲਈ ਕੋਈ ਗਰਾਊਂਡ ਨਹੀਂ ਸੀਗਾ ਜੀ।
ਠੀਕ ਹੈ,
ਤੇ ਮੈਨੇਜਮੈਂਟ 'ਚ ਕੋਈ ਪੰਜਾਬੀ ਬੰਦਾ ਨਹੀਂ ਸੀਗਾ ਜੀ, ਉਹ ਵੀ ਉਹਨਾਂ ਨੇ ਪਾਤਾ ਸੀਗਾ ਜੀ।
ਠੀਕ ਹੈ,
ਕੰਪਿਊਟਰ ਕੋਰਸ ਕਰਵਾਏ ਜਾਂਦੇ ਸੀ ਜੀ, ਉਹ ਵੀ ਉਹਨਾਂ ਨੇ ਬੰਦ ਕਰਤੇ ਸੀਗੇ ਜੀ, ਹੁਣ ਉਹ ਵੀ ਮੁੜ ਚਾਲੂ ਕਰਤੇ ਜੀ।
ਠੀਕ ਹੈ। ਕਿੰਨੇ ਕੁ ਦਿਨਾਂ ਬਾਅਦ ਤੁਹਾਡਾ ਹੱਲ ਹੋ ਗਿਆ ਸੀ ਜਿੱਦੇ ਤੁਸੀਂ ਬਾਈ ਕੋਲ ਆਏ?
ਜਦੋਂ ਬਾਈ ਆਇਆ ਸੀ ਦੂਏ ਦਿਨ ਹੀ ਸਾਨੂੰ ਐਮਐਲਏ ਨੇ ਬੰਦਾ ਭੇਜਿਆ ਸੀ ਜੀ, ਆਪਦਾ ਗੱਡੀ 'ਚ ਲੈ ਗਿਆ ਸੀਗਾ ਸਾਨੂੰ 8-9 ਜਣਿਆਂ ਨੂੰ ਜੀ, ਕਿ ਐਮਐਲਏ ਸਾਹਿਬ ਨੇ ਗੱਲ ਕਰਨੀ ਹੈ ਤੁਹਾਡੇ ਨਾਲ ਜੀ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਫਿਰ ਸਾਰੀਆਂ ਸਮੱਸਿਆਵਾਂ ਉਹਨੇ ਸੁਣੀਆਂ ਜੀ ਤੇ 10-15 ਦਿਨਾਂ ਦੇ ਵਿੱਚ ਵਿੱਚ ਹੀ ਹੱਲ ਹੋ ਗਿਆ ਸੀਗਾ ਜੀ।
ਠੀਕ ਹੈ, ਠੀਕ ਹੈ। ਹੁਣ ਤੁਹਾਡੇ ਵਾਸਤੇ ਗੱਡੀ ਕਰਾਈ ਹੈ, ਹੁਣ ਤੁਸੀਂ ਜਾਓਗੇ।
ਹਾਂਜੀ ਬਾਈ ਜੀ।
ਯਾਰ ਤੁਸੀਂ ਕਮਾਲ ਹੀ ਕਰਤੀ। ਤੁਹਾਨੂੰ ਕਿਸੇ ਨੇ ਸੁਨੇਹਾ ਲਾਇਆ ਸੀ ਜਾਂ ਤੁਸੀਂ ਵੀਡੀਓ ਦੇਖੀ, ਕਿਵੇਂ ਤੁਸੀਂ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ
ਹਾਂਜੀ, ਅਸੀਂ ਵੀਡੀਓ ਦੇਖੀ ਸੀ ਭਾਜੀ, ਵੀਡੀਓ ਦੇਖ, ਹਾਂਜੀ, ਵੀਡੀਓ ਦੇਖ ਕੇ ਅਸੀਂ ਆਏ।
ਬਾਈ ਨੂੰ ਅੰਦਰ ਕਰ ਲਿਆ ਗ੍ਰਿਫਤਾਰ ਕਰਕੇ?
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਬਹੁਤ ਬਾਈ ਤੇ ਜ਼ੁਲਮ ਹੋਈ ਜਾਂਦਾ ਹਨਾ, ਅੰਦਰ ਪਰਚੇ ਤੇ ਪਰਚੇ ਪਈ ਜਾਂਦੇ ਨੇ,
ਬਹੁਤ ਗਲਤ ਗੱਲ ਹੈ ਜੀ, ਬਹੁਤ ਗੰਦੀ ਸਰਕਾਰ ਹੈ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਹੋਰ ਧੱਕਾ ਕਰੀ ਜਾਂਦੇ ਨੇ।
ਹਾਂਜੀ ਬਿਲਕੁਲ ਜੀ। ਬਹੁਤ
ਤੇ ਦੇਖ ਲਓ ਵੀ ਯਾਰ ਕਿੰਨਾ ਜ਼ਿਆਦਾ ਤੁਸੀਂ ਦੇਖੋ ਵੀ ਭਾਨੇ ਸਿੱਧੂ ਬਾਈ ਕੋਲ ਇਹ ਆਏ ਸੀ ਤੇ ਨਾਲ ਦੀ ਨਾਲ ਇਹਨਾਂ ਦਾ ਮਸਲਾ ਹੱਲ ਹੋਇਆ ਸੀ। ਇਹਨੂੰ ਵੀ ਬਾਈ ਨੂੰ ਦਿਖਾਈ ਨਹੀਂ ਦਿੰਦਾ, ਚਾਰ ਇਹ ਨੇ ਤੇ ਮੈਨੂੰ ਲੱਗਦਾ ਇਹ ਵੀ ਤੁਸੀਂ ਵੀ ਨਾਲ ਹੀ ਆਏ ਹੋ।
ਹਾਂ, ਇਹ ਵੀ ਦੀਨਾ ਤੈਨੂੰ ਜਮਾ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ।
ਤੁਹਾਨੂੰ ਵੀ ਨਹੀਂ ਬਿਲਕੁਲ ਦਿਖਾਈ ਦਿੰਦਾ।
ਨਹੀਂ, ਦੀਨਾ ਨਹੀਂ, ਦੀਨਾ ਨਹੀਂ।
ਨਹੀਂ ਨਹੀਂ।
ਹੁਣ ਤੁਹਾਨੂੰ ਫਲੈਸ਼ ਲਾਈਟ ਲਾਈ ਹੋਈ ਹੈ ਫੋਨ ਦੀ, ਉਹ ਵੀ ਨਹੀਂ
ਇੱਕੋ ਪਿਸ਼ਾਬ ਕਰੀ।
ਹਾਂਜੀ, ਇਹ ਮਾੜੀ ਲਾਈਟ ਲੂਟ ਦਿਖ ਜਾਂਦੀ ਹੈ ਜੀ।
ਦਿਖ ਰਹੀ। ਅੱਛਾ, ਹਲਕੀ ਫੁਲਕੀ ਲਾਈਟ ਦਿਖਦੀ ਹੈ।
ਹਾਂਜੀ।
ਠੀਕ ਹੈ। ਬੱਸਾਂ ਦੇ ਉੱਤੇ ਆਏ ਸੀ ਇਹ ਸਫ਼ਰ ਕਰਕੇ।
ਹਾਂਜੀ।
ਬਾਈ ਭਾਨਾ ਗਿਆ ਸੀ ਬਾਈ ਤੁਹਾਡੇ ਕੋਲੇ?
ਗਿਆ ਸੀ, ਜਾ ਕੇ ਕਰਾ ਕੇ ਆਏ ਨਾ,
ਨਹੀਂ ਗਿਆ, ਨਹੀਂ ਗਿਆ ਸੀਗਾ
ਗਿਆ
ਹੱਲ ਕਰਾ ਕੇ
ਜੀ।
ਨਹੀਂ ਸੀ। ਇੱਥੇ ਫੋਨ ਸਾਡੇ ਸਾਹਮਣੇ ਐਮਐਲਏ ਨੂੰ ਕਰਿਆ ਸੀ, ਅਸੀਂ ਇੱਥੇ ਹੀ ਸੀ ਉਹਦੇ ਐਮਐਲਏ ਨੂੰ ਫੋਨ ਕੀਤਾ ਸੀ।
ਹਾਂਜੀ, ਇੱਦਾਂ ਹੀ ਹੱਲ ਹੋ ਗਿਆ ਸੀਗਾ ਜੀ। ਹਾਂਜੀ ਹਾਂਜੀ।
ਆਏ ਸੀ ਪਹਿਲਾਂ।
ਤੇ ਹੋਰ ਵੀ ਬਾਈ ਮੈਨੂੰ ਲੱਗਦਾ ਇਹ ਵੀ ਸਾਰੇ ਜਿਹੜੇ ਹੋਰ ਇੱਥੇ ਬਾਈ ਹੋਰੀ ਨੇ, ਇਹ ਕਿਵੇਂ ਪਿੰਡ ਦੀ ਨੇ ਸਾਰੇ ਕਿ ਬਾਹਰੋਂ ਰੁਕੇ ਹੋਏ ਨੇ?
ਹਾਂ, ਪਿੰਡ ਦੀ ਆ ਬਾਈ, ਪਿੰਡ ਦੀ ਆ ਸਾਰੇ।
ਅੱਛਾ, ਪਿੰਡ ਦੀ ਹੋ ਸਾਰੇ ਤੁਸੀਂ। ਪਿੰਡ ਵਾਲਿਆਂ ਨੇ ਵੀ ਅੱਜ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਬਾਈ ਤੁਹਾਡੇ ਕੋਟ ਦੋਨੇ ਪਿੰਡ ਦਾ ਤਾਂ ਯਾਰ ਬਹੁਤ ਜ਼ਿਆਦਾ, ਜਿੰਨਾ ਵੀ ਧੰਨਵਾਦ ਸਾਰਿਆਂ ਦਾ ਕਰੀਏ ਓਨਾ ਹੀ ਜ਼ਿਆਦਾ ਘੱਟ ਹੈ।
ਹਾਂ ਬਈ ਹਾਂ, ਸਾਡੇ ਪਿੰਡ ਦਾ ਹੀਰਾ ਬੰਦਾ ਯਾਰ।
ਬਹੁਤ ਜ਼ਿਆਦਾ ਕੋਟ ਦੋਨੇ ਪਿੰਡ ਦਾ ਸਹਿਯੋਗ ਸੀ ਤੇ ਪਿੰਡ ਦੇ ਸਹਿਯੋਗ ਬਿਨਾਂ ਕੋਈ ਕੰਮ ਹੁੰਦਾ ਵੀ ਨਹੀਂ, ਕਿ ਨਹੀਂ ਚਾਚਾ? ਬਹੁਤ ਜ਼ਿਆਦਾ ਵੱਡਾ ਸਹਿਯੋਗ ਸੀ। ਠੀਕ ਹੈ, ਸਾਰੇ
ਸਾਡੇ
ਸਭ ਤੋਂ ਵੱਡਾ।
ਪਿੰਡ ਦਾ।
ਸਹਿਯੋਗੀ ਇਹ ਪੱਤਰਕਾਰ ਵੀ ਵੱਧ ਤੋਂ ਵੱਧ ਨੇ, ਇਹ ਆਹ ਮੁੰਡੇ ਚਾਰੇ ਸਭ ਤੋਂ ਵੱਧ ਨੇ, ਇਹ ਪੱਤਰਕਾਰ ਸਾਰਿਆਂ ਤੋਂ ਸਾਡੀ ਸੁਣਦੇ ਨੇ ਇਹ।
ਨਹੀਂ ਨਹੀਂ ਨਹੀਂ, ਠੀਕ ਹੈ। ਲੈ ਤੁਸੀਂ ਆਪਦੀ।
Subscribe to One India channel and never miss an update.